ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਦੀ ਦਾਣਾ ਮੰਡੀ 'ਚ ਖੜੇ ਆ। ਤੁਹਾਨੂੰ ਦਿਖਾ ਦਿੰਨੇ ਆ ਵੀ ਢੇਰ ਲੱਗੇ ਪਏ ਆ ਵਾਰ ਕਣਕ ਦੇ ਸਾਰੇ ਚਾਰ ਚੁਫੇਰੇ, ਤੇ ਕਣਕ ਦੀ ਜਿਹੜੀ ਬੋਲੀ ਬਹੁਤ ਹੌਲੀ ਹੌਲੀ ਜਿਹੜੀ ਸਰਕਾਰ ਜਿਹੜੀ ਹੋਈ ਨਹੀਂ।
ਕੋਈ ਨਹੀਂ ਜੀ, ਹੌਲੀ
ਕੈ ਦਿਨ ਹੋ ਗਏ ਅੱਜ?
ਅੱਠ ਨੌ ਦਿਨ ਹੋ ਗਏ ਜੀ।
ਅੱਜ ਅੱਠ ਨੌਂ ਦਿਨ ਹੋ ਗਏ, ਬੋਲੀ ਹਲੇ ਹੋਈ ਨਹੀਂ। ਤਾਂ ਇਹਦੇ ਲਈ ਸਰਕਾਰ ਦੀ ਤੁਸੀਂ ਚਾਲ ਦੇਖੋ, ਨੀਤੀ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹਦੇ ਪਿੱਛੇ ਕਿਹੜੀ ਨੀਤੀ ਕੰਮ ਕਰ ਰਹੀ ਆ। ਲਗਾਤਾਰ ਖਬਰਾਂ ਲੱਗ ਰਹੀਆਂ ਨੇ ਅਖਬਾਰਾਂ ਦੇ ਵਿੱਚ ਕਿ ਕਿਤੇ ਵੀਹ ਰੁਪਏ ਕੁਇੰਟਲ ਦੇ ਹਿਸਾਬ ਦੇ ਨਾਲ ਕਣਕ ਜਿਹੜੀ ਉਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੇ, ਏਜੰਸੀਆਂ ਨੇ, ਜਿਹੜੀਆਂ ਪ੍ਰਾਈਵੇਟ ਪਲੇਅਰ ਨੇ, ਬੰਦੇ ਨੇ, ਉਹ ਆ ਕੇ ਸਿੱਧੇ ਕਣਕਾਂ ਨੂੰ ਖਰੀਦ ਕਰ ਰਹੇ ਨੇ। ਕਦੇ ਵੀਹ ਰੁਪਏ, ਕਦੇ ਪੰਜ ਰੁਪਏ ਕੁਇੰਟਲ ਮਗਰ, ਬਹੁਤੇ ਥਾਵਾਂ ਦੇ ਉੱਤੇ ਪਚੱਤਰ ਰੁਪਏ ਕੁਇੰਟਲ ਮਗਰ ਕਣਕ ਵੱਧ ਭਾਅ ਦੇ ਉੱਤੇ ਚੱਕੀ ਗਈ ਆ। ਹੁਣ ਇਹ ਗੱਲ ਸਮਝਣ ਦੀ ਲੋੜ ਆ। ਅਸੀਂ ਖਾਸ ਤੌਰ ਤੇ ਅਪੀਲ ਕਰਦੇ ਆ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਉਹੀ ਖੇਡ ਹੈ ਜਿਹਦੇ ਖਿਲਾਫ ਆਪਾਂ ਦਿੱਲੀ ਮੋਰਚਾ ਲਾ ਕੇ ਰੱਖਿਆ ਤੇਰਾਂ ਮਹੀਨੇ, ਤੇ ਅੱਜ ਵੀ ਆਪਾਂ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬੈਠੇ ਆ। ਇਹੀ ਮੰਡੀਆਂ ਬਚਾਉਣ ਦੀ ਖਾਤਰ ਅਸੀਂ ਉੱਥੇ ਲੜੇ ਆ ਤੇਰਾਂ ਮਹੀਨੇ ਬਹਿ ਕੇ, ਸੱਤ ਸੌ ਬੰਦਾ ਆਪਾਂ ਮਰਵਾਇਆ ਉੱਥੇ। ਤੇ ਉਸ ਸੰਘਰਸ਼ ਤੋਂ ਬਾਅਦ ਜਿਹੜੇ ਕਾਲੇ ਕਾਨੂੰਨ, ਇਹੀ ਉਹਨਾਂ ਦੇ ਵਿੱਚੋਂ ਇੱਕ ਕਾਨੂੰਨ ਇਹੀ ਸੀਗਾ ਵੀ ਹੌਲੀ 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 ਮੰਡੀਆਂ ਖਤਮ ਕਰੋ, ਸਰਕਾਰੀ ਖਰੀਦ ਬੰਦ ਹੋ ਜਾਏ ਤੇ ਪ੍ਰਾਈਵੇਟ ਜਿਹੜੇ ਪਲੇਅਰ ਨੇ, ਪ੍ਰਾਈਵੇਟ ਜਿਹੜੇ ਅਦਾਰੇ ਨੇ, ਕੰਪਨੀਆਂ ਨੇ, ਉਹ ਆ ਕੇ ਕਣਕਾਂ ਖਰੀਦਣੀਆਂ ਸ਼ੁਰੂ ਕਰਨਗੀਆਂ। ਹੁਣ ਉਹਨਾਂ ਨੇ ਟੇਢੇ ਢੰਗ ਨਾਲ ਆ ਗਏ ਉਹ ਰੁਪਏ ਸੱਠ ਰੁਪਏ, ਪੰਜਾਹ ਰੁਪਏ ਵੱਧ ਦਿੰਦੇ ਆ ਕੁਇੰਟਲ ਮਗਰ। ਕਿਸਾਨ ਭਰਾਵੋ, ਲਾਲਚ ਮਗਰ ਨਾ ਜਾਓ। ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਆ ਕਿ ਜਿੰਨੀ ਵੀ ਕਣਕ ਲਿਆਉਣੀ ਹੈ, ਇੱਕ ਤਾਂ ਘਰਾਂ ਦੇ ਵਿੱਚੋਂ ਸਿੱਧੀ ਨਾ ਚੁਕਾਓ, ਕਣਕ ਮੰਡੀਆਂ 'ਚ ਲੈ ਕੇ ਆਓ। ਮਾਰਕੀਟ ਕਮੇਟੀ ਦੇ ਰਿਕਾਰਡ 'ਚ ਆਉਣੀ ਚਾਹੀਦੀ ਆ। ਮਾਰਕੀਟ ਕਮੇਟੀ ਜਿਹੜੀ ਫੀਸ ਬਣਦੀ ਆ, ਉਹ ਲੱਗਣੀ ਚਾਹੀਦੀ ਆ। ਨਹੀਂ ਇਹ ਤੁਹਾਡੇ ਨਾਲ ਗੱਲ ਉਹ ਹੋਣੀ ਹੈ। ਹਿਮਾਚਲ ਦੇ ਵਿੱਚ, ਹਿਮਾਚਲ ਦਾ ਕਿਸਾਨ ਪਤਾ ਕਿਵੇਂ ਮਰਿਆ? ਹਿਮਾਚਲ ਦੇ ਵਿੱਚ ਸਭ ਤੋਂ ਪਹਿਲਾਂ ਅਡਾਨੀ ਆਈ ਗਿਆ ਸੀਗਾ। ਜਾ ਕੇ ਉੱਥੇ ਅਡਾਨੀ ਨੇ ਕਿਲੋ ਦੇ ਮਗਰ ਸੇਬਾਂ ਦਾ ਰੇਟ ਸੀ ਜਿਹੜਾ ਦਸ ਬਾਰਾਂ ਰੁਪਏ ਚੱਕਤਾ ਸੀਗਾ। ਲੋਕਾਂ ਨੂੰ ਲੱਗਿਆ ਵੀ ਇੱਧਰ ਸਾਡਾ ਵੀਹ ਰੁਪਏ ਕਿਲੋ ਸੇਬ ਵਿਕਦਾ, ਇੱਧਰ ਸਾਡਾ ਤੀਹ ਰੁਪਏ, ਬੱਤੀ ਰੁਪਏ, ਪੈਂਤੀ ਰੁਪਏ ਵਿਕਣ ਲੱਗ ਗਿਆ। ਉੱਥੋਂ ਦੇ ਕਿਸਾਨਾਂ ਨੇ ਸਰਕਾਰੀ ਖਰੀਦ ਬੰਦ ਕਰਤੀ, ਸਰਕਾਰੀ ਖਰੀਦਣ ਆਪਣਾ ਖਰੀਦ ਦੇ ਉੱਤੇ ਆਪਣਾ ਸੇਬ ਵੇਚਣਾ ਬੰਦ ਕਰਤਾ, ਪ੍ਰਾਈਵੇਟ ਏਜੰਸੀਆਂ ਨੂੰ ਵੇਚਣਾ ਸ਼ੁਰੂ ਕਰਤਾ। ਜਦੋਂ ਹੌਲੀ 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 ਇਹ ਕਾਰਪੋਰੇਟਾਂ ਨੂੰ, ਅਡਾਨੀ ਵਰਗਿਆਂ ਨੂੰ ਪਤਾ ਲੱਗਿਆ ਵੀ ਬਿਲਕੁਲ ਸਰਕਾਰੀ ਖਰੀਦ ਬੰਦ ਹੋ ਚੁੱਕੀ ਹੈ, ਸਰਕਾਰੀ ਮੰਡੀਆਂ ਬੰਦ ਹੋ ਚੁੱਕੀਆਂ ਨੇ, ਜਿੰਨੀਆਂ ਵੀ ਮਾਰਕੀਟ ਕਮੇਟੀਆਂ ਬੰਦ ਹੋ ਚੁੱਕੀਆਂ ਨੇ, ਉਸ ਤੋਂ ਬਾਅਦ ਉਸੇ ਅਡਾਨੀ ਨੇ ਉਸੇ ਸੇਬ ਦਾ ਰੇਟ ਜਿਹੜੇ ਰੇਟ ਤੇ ਉਹ ਵੀਹ ਰੁਪਈਆਂ ਤੇ ਵੇਚਦੇ ਸੀ, ਉੱਥੋਂ ਵੀ ਘਟਾ ਕੇ ਪੰਦਰਾਂ ਰੁਪਏ, ਬਾਰਾਂ ਰੁਪਏ ਲਿਆਇਆ ਸੀ। ਤਾਂ ਉਸ ਵੇਲੇ ਉਹ ਫਸਿਆ ਹੋਇਆ ਉੱਥੋਂ ਦਾ ਕਿਸਾਨ ਮਜਬੂਰ ਹੋਇਆ, ਤਹਾਂ ਤਹਾਂ ਝਾਕਦਾ ਸੀ, ਮੈਂ ਹੁਣ ਜਾਵਾਂ ਤੇ ਜਾਵਾਂ ਕਿੱਧਰ ਨੂੰ, ਕਿਉਂਕਿ ਸਰਕਾਰੀ ਖਰੀਦ ਬੰਦ ਹੋ ਚੁੱਕੀ ਸੀਗੀ। ਉਹਨੂੰ ਫਸਾ ਲਿਆ ਇੱਕ ਵਾਰੀ ਜਾਲ ਦੇ ਵਿੱਚ ਵੱਧ, ਜਿਵੇਂ ਆਪਾਂ ਚੋਗਾ ਪਾ ਦਿੰਦੇ ਆ, ਲਾਲਚ ਦੇ ਦਿੰਦੇ ਆ। ਇਹ ਵੀ ਸਕੀਮ ਉਹੀ ਹੈ। ਮੇਰਾ ਵੀਰ ਖਿਆਲ ਕਰਿਓ, ਧਿਆਨ ਦਿਓ ਜਿੰਨੇ ਵੀ ਕਿਸਾਨ ਭਰਾ, ਵੀ ਸੋਨੂੰ ਇੱਕ ਵਾਰੀ ਵੱਧ ਲਾਲਚ ਦੇ ਕੇ ਕੋਈ ਪੰਜਾਹ ਰੁਪਏ ਵੱਧ ਕੁਆਂਟਲ ਮਗਰ, ਕੋਈ ਸੱਠ ਰੁਪਏ, ਕੋਈ ਸੱਤਰ ਰੁਪਏ, ਤੁਹਾਨੂੰ ਇੱਕ ਵਾਰੀ ਜਿਹੜੀ ਤੁਹਾਡੀ ਸਰਕਾਰੀ ਖਰੀਦ ਹੈ ਬੰਦ ਕਰਾਉਣਗੇ, ਸਰਕਾਰੀ ਮੰਡੀਆਂ ਬੰਦ ਕਰਾਉਣਗੇ, ਤੁਹਾਨੂੰ ਵੱਧ ਲਾਲਚ ਦੇ ਕੇ ਚਾਰਟ ਤੇ ਲਾ ਕੇ ਉਧਰ ਲਿਜਾਣਗੇ। ਜਦੋਂ ਤੁਸੀਂ ਨਿਰਭਰ ਹੋ ਗਏ ਪ੍ਰਾਈਵੇਟ ਖਿਡਾਰੀਆਂ ਦੇ ਉੱਤੇ, ਪ੍ਰਾਈਵੇਟ ਏਜੰਸੀਆਂ ਦੇ ਉੱਤੇ, ਤਾਂ ਤੁਹਾਨੂੰ ਇਧਰੋਂ ਸਰਕਾਰੀ ਮੰਡੀਆਂ ਸਰਕਾਰਾਂ ਨੇ ਬੰਦ। ਜਦੋਂ ਸੌਖੀ ਗੱਲ ਹੈ, ਜੇ ਦਾਣਾ ਮੰਡੀ ਦੇ ਵਿੱਚ ਕਣਕ ਹੀ ਨਾ ਆਈ ਤਾਂ ਸਰਕਾਰ ਨੇ ਖੜੌਂਜੇ ਚਿਣ ਕੇ ਕੀ ਕਰਨੇ ਆ? ਦਾਣਾ ਮੰਡੀਆਂ ਪੱਕੀਆਂ ਕਰਕੇ ਕੀ ਕਰਨੀਆਂ? ਸਰਕਾਰ ਨੇ ਕਿਹੜਾ ਮੁਨਕ ਕੋਈ ਚੀਜ਼ ਨਹੀਂ ਵਿਕਣ ਆ ਰਹੀ। ਤਾਂ ਇਸ ਕਰਕੇ ਸਰਕਾਰ ਨੇ ਦਾਣਾ ਸਾਰੀਆਂ ਮੰਡੀਆਂ ਖਤਮ ਕਰਕੇ, ਮਾਰਕੀਟ ਕਮੇਟੀਆਂ ਭੰਗ ਕਰਕੇ, ਜੇ ਪਿੱਛੇ ਰੌਲਾ ਪਿਆ ਹੁਣ ਛੱਬੀ ਮਾਰਕੀਟ ਕਮੇਟੀਆਂ ਤੇ ਘੱਟੋ ਘੱਟ ਪੰਜ ਸੌ ਮੰਡੀ ਆ ਸਰਕਾਰ ਨੇ ਸੋਚ ਲਿਆ ਸੀਗਾ, ਪਰ ਰੌਲਾ ਪੈ ਗਿਆ, ਇਹ ਪਿੱਛੇ ਹਟ ਕੇ ਨੋਟੀਫਿਕੇਸ਼ਨ ਇੱਕ ਵਾਰੀ ਜਾਰੀ ਹੋ ਗਿਆ ਸੀਗਾ, ਇੱਕ ਵਾਰੀ ਭਗਵੰਤ ਫਿਰ ਪਿੱਛੇ ਹਟ ਗਿਆ। ਹੁਣ ਇਹ ਸਰਕਾਰ ਇਹਨਾਂ ਏਜੰਸੀਆਂ ਦੇ ਨਾਲ, ਇਹਨਾਂ ਕਾਰਪੋਰੇਟਰਾਂ ਨਾਲ ਰਲੀ ਹੋਈ ਹੈ। ਇਹਨੇ ਕਹਿੰਦਾ ਵੀ ਲੋਕ ਲਾਲਚ, ਮੈਂ ਤੁਹਾਨੂੰ ਮਾੜਾ ਨਹੀਂ ਕਹਿੰਦਾ, ਪਰ ਇਹ ਲਾਲਚ ਬੁਰੀ ਬਲਾ ਹੁੰਦੀ ਹੈ, ਲਾਲਚ ਮਾੜਾ ਬਾਈ। ਉਹ ਗੱਲ ਹੈ, ਬਾਹਲਾ ਖਾਂਦੀ ਥੋੜੋਂ ਵੀ ਜਾਂਦੀ। ਸਾਡੇ ਹਾਲਾਤ ਇਹ ਨਾ ਕਿਤੇ ਹੋ ਜਾਣ ਵੀ ਆਸਾਂ ਨੂੰ ਲੱਗਦਾ ਵੀ ਪੰਜਾਹ ਰੁਪਏ ਵੱਧ ਦੇ ਰਹੇ ਆ, ਵੀਹ ਰੁਪਏ, ਸੱਤਰ ਰੁਪਏ ਵੱਧ ਦੇ ਰਹੇ ਆ ਤੇ ਬੰਦ ਹੀ ਹੋ ਜਾਏ ਕੰਮ। ਸੋ ਬੇਨਤੀ ਹੈ ਕਿ ਤਾਂ ਸਿੱਧੇ ਰੂਪ ਦੇ ਵਿੱਚ ਘਰਾਂ ਦੇ ਵਿੱਚੋਂ ਬਾਈ ਜਿਹੜੀ ਕਣਕ ਨਾ ਚੁਕਾਓ ਕਿਸੇ ਵੀ ਪ੍ਰਾਈਵੇਟ ਕੰਪਨੀ ਨੂੰ, ਦਾਣਾ ਮੰਡੀ ਦੇ ਵਿੱਚ ਕਣਕ ਲੈ ਕੇ ਆਓ। ਜਿਵੇਂ ਡਗਰੂ ਪਿੰਡ ਪਤਾ ਲੱਗਿਆ, ਜਿੱਥੇ ਸੈਲੋ ਅਡਾਨੀ ਦਾ ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਵੱਡੇ ਪੱਧਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿੱਧੇ ਰੂਪ ਦੇ ਵਿੱਚ ਸਿੱਧੀ ਕੋਈ ਕਣਕ ਲੋਕ ਉੱਥੇ ਟਰਾਲੀਆਂ ਭਰ ਕੇ ਮੰਡੀਆਂ 'ਚ ਲਾ ਰਹੇ ਆ। ਸੋ ਤੁਹਾਨੂੰ ਅਪੀਲ ਆ, ਇਹ ਬਹੁਤ ਨੁਕਸਾਨਦੇਹ ਆ। ਆਪਾਂ ਇਹੀ ਜਿਹੜੀਆਂ ਚੀਜ਼ਾਂ ਦੇ ਖਾਤਰ ਆਪਾਂ ਅੱਜ ਹੀ ਬੈਠੇ ਬਾਰਡਰਾਂ ਤੇ ਲੜ ਰਹੇ ਆ, ਪਹਿਲਾਂ ਵੀ ਲੜੇ ਆ, ਜੇ ਉਹੀ ਕੰਮ ਸ਼ੁਰੂ ਹੋ ਗਿਆ ਤਾਂ ਅਪੀਲ ਆ ਭਰਾਵੋ, ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੀਦੀ ਹੈ ਇਕੱਠੇ ਹੋ ਕੇ ਸਾਰੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਵੀ ਜਿਹੜੇ ਤੁਸੀਂ ਕਣਕ ਹੁਣ ਆਹ ਦੇਖੋ, ਹੈਰਾਨੀ ਦੀ ਗੱਲ ਹੈ, ਪਹਿਲੀ ਵਾਰੀ ਹੋ ਰਿਹਾ ਕਣਕ ਨਹੀਂ, ਕਣਕ ਜਦੋਂ ਵੀ ਦਾਣਾ ਮੰਡੀ ਚ ਆਉਂਦੀ ਸੀਗੀ, ਨਾਲ ਦੀ ਨਾਲ ਕਣਕ ਬੋਲੀ ਲਾ ਕੇ ਤੇ ਬੋਰੀਆਂ ਭਰ ਜਾਂਦੀਆਂ ਸੀਗੀਆਂ, ਭੁੱਲ ਜਾਂਦੀ ਸੀ। ਹੁਣ ਇਹ ਕਹਿੰਦੇ ਜੀ ਬਾਰਾਂ ਮੋਇਸਚਰ ਆ ਗਿਆ ਜੀ, ਪੰਦਰਾਂ ਆ ਗਿਆ ਜੀ, ਬਾਰਾਂ ਦੇ ਚੱਕਦੇ ਆ ਜੀ, ਤੇਰਾਂ ਆ ਗਿਆ। ਕਣਕ ਇੰਨੀ ਗਿੱਲੀ ਹੁੰਦੀ ਕੋਈ ਨਹੀਂ। ਇਹ ਜਾਣ ਕੇ ਡਰਾਮਾ ਹੈ ਵੀ ਲੋਕਾਂ ਨੂੰ ਖੱਜਲ ਕਰੋ, ਇੱਥੇ ਹੌਲੀ ਹੌਲੀ ਜਿਹੜੀ ਖਰੀਦ ਸ਼ੁਰੂ ਕਰੋ, ਬੋਲੀਆਂ ਨਾ ਲਾਓ। ਅੱਕੇ ਹੋਏ ਮਜਬੂਰ ਲੋਕ ਸਿੱਧੇ ਰੂਪ ਦੇ ਵਿੱਚ ਉਹਨਾਂ ਅਡਾਨੀਆਂ ਅੰਬਾਨੀਆਂ, ਉਹਨਾਂ ਘਰਾਣਿਆਂ ਨੂੰ, ਕਾਰਪੋਰੇਟਾਂ ਨੂੰ ਕਣਕ ਆਪਣੀ ਵੇਚਣੀ ਸ਼ੁਰੂ ਕਰ ਦੇਣ।
ਜਿਵੇਂ ਜੀਓ ਦੇ ਸਿਮ ਤੇ ਲਾਏ ਸੀ ਬਾਈ।
ਸਾਰਾ ਕੁਝ ਹੀ ਆ ਜੀਓ ਦੇ ਸਿਮ ਤੇ ਲਾਏ ਲੋਕਾਂ ਨੂੰ, ਕਿੰਨੇ ਹੋਰ ਇਹ ਜੇ ਆਈ ਆਈ ਫਸਾਉਂਦੇ ਨੇ ਇਹ। ਉਹ ਜਿਵੇਂ ਮੱਛੀ ਫਸਾਉਂਦੇ ਹੁੰਦੇ ਆ ਨਾ, ਉਹ ਕੋਈ ਨਾ ਕੋਈ ਤਾਂ ਕੁੰਡੀ ਦੇ ਉੱਤੇ ਚੀਜ਼ ਲਾਉਂਦੇ, ਜਾਂ ਗੰਡੋਆ ਲਾਉਂਦੇ ਆ, ਚਾਹੇ ਆਟਾ ਲਾਉਂਦੇ ਆ, ਆਈਂ ਸਾਨੂੰ ਫਸਾ ਰਹੇ ਆ। ਜਿਹਦੇ ਸੰਘ 'ਚ ਫਸ ਗਿਆ ਕੰਡਾ ਫਿਰ ਉੱਦੇ ਯਾਦ ਰੱਖੋਗੇ। ਸੋ ਅਪੀਲ ਆ, ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ, ਜਥੇਬੰਦੀਆਂ ਨੂੰ ਵੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੀਦੀ ਆ। ਆ ਦੇਖੋ, ਦੱਸੋ ਬਾਬਾ ਕਿੰਨੇ ਦਿਨ ਹੋ ਗਏ?
ਅੱਠ ਨੌ ਦਿਨ ਹੋ ਗਏ।
ਹਫ਼ਤਾ ਹੋ ਗਿਆ। ਅੱਠ ਨੌ ਦਿਨ ਹੋ ਗਏ। ਪਰਸੋਂ ਯਾਰ ਖੁੱਲ ਕੇ ਕਿੱਡੀ ਗੱਲ ਆ ਗਈ। ਹਾਂ, ਬਾਰਦਾਨਾ ਅਜੇ ਤੱਕ ਆਇਆ ਨਹੀਂ।
ਇਹਦਾ ਕਹਿੰਦੇ ਸੀਗਾ ਦਾਣਾ ਨਹੀਂ ਮੰਡੀ 'ਚ ਅਸੀਂ ਡਿੱਗਣ ਦਿੰਦੇ, ਪਹਿਲਾਂ ਨਾਲ ਦੀ ਨਾਲ ਚੱਕ ਲਿਆ ਕਰਾਂਗੇ।
ਅੱਠ ਦਿਨ ਹੋ ਗਏ ਜੀ।
ਹਾਂ, ਆ ਸਾਰੀ ਦਿਖਾ ਦੇ ਇਧਰ, ਆ ਦੇਖ ਲੈ,
ਆ ਬਾਰਦਾਨਾ ਹੀ ਕੱਲ ਆਇਆ।
ਚਾਰ ਸਪੇਰਾ ਭਰੀ ਪਈ ਆ ਮੰਡੀ ਸਾਰੀ।
ਬਾਹਰ ਤਾਂ ਨਹੀਂ ਕੱਲ ਆਇਆ ਜੀ।
ਕੋਈ ਇੱਕ ਵੀ ਨਹੀਂ ਜੀ।
ਹੈਂ?
ਬੋਲੀ ਨਹੀਂ ਨਾ ਲਾਉਂਦੇ।
ਕੱਲ ਆਇਆ ਸੀ ਜੀ,
ਇਹ ਸਾਰੇ ਪਿੰਡਾਂ ਦੀ ਜਿਹੜੀ ਸਾਰੇ ਪਿੰਡਾਂ ਦੀ ਨਾ ਇਹ ਸਮੱਸਿਆ ਵੱਡੀ ਆ। ਹਰੇਕ ਪਿੰਡ 'ਚ ਕਈ ਪਿੰਡਾਂ 'ਚ ਲੜਾਈਆਂ ਵੀ ਹੋ ਰਹੀਆਂ ਨੇ ਇਹ ਗੱਲ ਪਿੱਛੇ ਬਈ, ਕਈ ਪਿੰਡਾਂ 'ਚ ਲੜਾਈਆਂ ਵੀ ਹੋ ਗਈਆਂ, ਸਾਰੇ ਪਿੰਡ ਅੱਕੇ ਖੜੇ ਆ ਹੁਣ, ਕੋਈ ਬੋਲਦਾ ਨਹੀਂ ਨਾ ਕੋਈ ਹੋਰ।
ਹਾਂ,
ਜਿੰਨੇ ਵੀ ਜਥੇਬੰਦੀਆਂ ਵਾਲੇ ਆਪਾਂ ਉਹਨਾਂ ਨੂੰ ਵੀ ਕਹਿੰਦੇ ਵੀ ਸਾਰੇ ਸਾਡਾ ਸਾਥ ਦਿਓ ਆ ਕੇ ਹਨਾ, ਤਾਂ ਆਪਾਂ ਇਹਦੇ ਖਿਲਾਫ ਵੀ ਸੰਘਰਸ਼ ਵਿੱਢੀਏ, ਨਹੀਂ ਤਾਂ ਫਿਰ ਅੱਕੇ ਲੋਕ ਬਈ ਹੋਰ ਕੀ ਕਰਨਗੇ, ਫਿਰ ਉਧਰ ਹੀ ਵੇਚ ਕੇ ਆਉਣਗੇ।
ਸਾਰੇ ਕੋਈ ਨਹੀਂ ਕੁਝ ਕਹਿੰਦਾ ਜੀ। ਆੜਤੀਏ ਸਾਰੇ ਕੋਈ
ਨਹੀਂ ਅਸਲ ਅਸਲ ਤਾਂ ਲਿਜਾਣੇ ਆ ਲੋਕ ਉਧਰ, ਰੌਲਾ ਤਾਂ ਉਧਰ ਲਿਜਾਣ ਦਾ ਨਾ,
ਹਾਂ ਲੈ ਜਾਣੇ ਆ। ਹਾਂ
ਚਾਲ ਤਾਂ ਉਹੀ ਹੈ ਜੀ, ਚਾਲ ਤਾਂ ਉਹੀ ਹੈ ਨਾ ਇਹਨਾਂ ਦੀ, ਟੇਢੀ ਚਾਲ ਆ।
ਲਿਜਾਣ ਦਾ। ਆਹੋ, ਇਹ ਆਪੇ ਲੋਕ ਲੋਕਾਂ ਨੂੰ ਤੁਸੀਂ ਜਦੋਂ ਪਰੇਸ਼ਾਨ ਕਰੋਗੇ, ਨਾ ਬੋਲੀ ਲੱਗਲਾ ਛੱਡ ਪਰੇ ਯਾਰੋ। ਅੱਛਾ ਹੋਰ ਆ, ਜਿਹੜੇ ਤੁਹਾਨੂੰ ਸੱਤਰ ਰੁਪਏ, ਪੰਜਾਹ ਰੁਪਏ, ਸੱਠ ਰੁਪਏ ਜਿੰਨੇ ਵੱਧ ਦੇ ਰਿਹਾ ਕੁਆਂਟਲ ਮਗਰ, ਉਹ ਗਿੱਲੀ ਸੁੱਕੀ ਕੱਖ ਨਹੀਂ ਦੇਖਦੇ।
ਹਾਂ ਉਹ ਦੇ ਦੇ
ਉਹ ਨਾ ਝਾੜ ਝੂੜ ਲਾਉਂਦੇ, ਚੱਕ ਕੇ ਜੋ ਮਰਜ਼ੀ ਭੁੰਡੀਆਂ ਘੰਡੀਆਂ ਜੋ ਮਰਜ਼ੀ ਵਿੱਚ ਹੀ ਆਉਣ ਦਿਓ, ਦੱਬੀ ਜਾਂਦੇ ਆ।
ਉਹ ਥੋੜੀ ਕਾਟ ਲਾ ਕੇ ਥੋੜੀ ਕਾਟ ਪਿੱਛੇ ਰੱਖ ਲੈਂਦੇ ਬਸ ਉਹ ਪੰਜਾਹ ਰੁਪਏ ਲਾ ਲਈ ਮਗਰ।
ਹਾਂ, ਸੋ ਤੁਹਾਨੂੰ ਬੇਨਤੀ ਆ ਕਿ ਆਪਾਂ ਇਹ ਇਹ ਚੱਕਰ 'ਚ ਨਾ ਫਸ ਗਏ। ਸਿੱਧੀ ਕਣਕ ਮੇਰਾ ਵੀਰ ਨਾ ਵੇਚੇ ਕੋਈ ਵੀ ਕਿਸਾਨ, ਦਾਣਾ ਮੰਡੀਆਂ 'ਚ ਲਿਆ ਕੇ ਵੇਚੋ। ਸਰਕਾਰ ਦੀ ਮਜਬੂਰੀ ਬਣਾਓ ਕਿ ਸਰਕਾਰਾਂ ਇਹ ਕਣਕ ਨੂੰ ਚੱਕਣ। ਤੁਹਾਨੂੰ ਜਾਲ 'ਚ ਫਸਾਇਆ ਜਾ ਰਿਹਾ, ਬਾਜੋ।
ਸਾਨੂੰ ਬਾਈ ਜਿਹੜੇ ਆਉਂਦੇ ਉਹ ਸਵਾਲ ਵੀ ਕਰੀਏ ਆਪਾਂ, ਫੇਰ ਹੀ ਹੱਲ ਹੋਣਾ ਹਨਾ ਇਹਨਾਂ ਦਾ। ਇਹਨਾਂ ਨੂੰ ਪੁੱਛੀਏ ਵੀ ਯਾਰ ਇੰਨੇ ਇੰਨੇ ਦਿਨ ਹੋ ਗਏ ਮੰਡੀਆਂ 'ਚ ਖੜੇ ਆ ਅਸੀਂ, ਸਾਡਾ ਕੀ ਕਸੂਰ ਆ ਵੀ ਅਸੀਂ ਇੱਥੇ ਮੰਡੀਆਂ 'ਚ ਖੜੇ ਆ।
ਬਾਕੀ ਜਿਹੜੇ ਖੇਤ ਖੜੀ ਆ ਉਹ ਸਿੱਟਣ ਨੂੰ ਥਾਂ ਨਹੀਂ ਇੱਥੇ ਜਾ ਕੇ।
ਹੁਣ ਸਿੱਟੂ ਕਿੱਥੇ ਬਾਈ, ਥਾਂ ਹੈਗਾ ਦੇ ਕਿਤੇ?
ਭਰੀਆਂ ਪਈਆਂ ਜੀ ਫੁੱਲ।
ਹਾਲੇ ਹਾਲੇ ਤਾਂ ਅੱਧੀ ਕਣ ਅੱਧੀ ਕਣਕ ਹੀ ਵੱਢੀ ਗਈ ਆ ਨਾ, ਅੱਧੀ ਕਣਕ ਹੀ ਵੱਢੀ ਗਈ। ਹਾਂ
ਇਹ ਤਾਂ ਉਹਨੇ ਨਾਲ ਹੀ ਹੋਰ ਗਿੱਲੀ ਹੋ ਜੂ।
ਅੱਧੀ ਵੱਢੀ ਨਹੀਂ ਗਈ, ਫਿਰ ਫੇਰ ਹੁਣ ਦੇਖ ਲੈ ਕੀ ਕਰਾਂਗੇ।
ਅੱਧੀ ਤੋਂ ਜ਼ਿਆਦਾ ਖੜੀ ਹੈ ਜੀ।
ਸਾਰੇ ਪਿੰਡਾਂ 'ਚ ਇਹੀ ਹਾਲ ਆ।
ਉਸ ਤੋਂ ਮੌਸਮ ਵੀ ਖਰਾਬ ਆ ਨਾ।
ਆ ਬਾਈ ਅੱਜ ਮਾੜੇ ਮਾੜੇ ਗੜੇ ਪੈ ਕੇ ਹਟਿਆ ਹੁਣੀ ਥੋੜੇ ਦਿਨ ਆ, ਮਾੜੇ ਮਾੜੇ ਗੜੇ ਪਏ ਨੇ ਨਾ ਬਾਈ।
ਲੱਗ ਗਏ ਸੀ ਗੜੇ ਡਿੱਗਣ ਲੱਗ ਗਏ ਸੀ ਬਾਈ।
ਇਹਨਾਂ ਦਾ ਪ੍ਰਬੰਧ ਵੀ ਨੀ ਐਡਾ ਹੈਗਾ ਵੀ ਤਰਪਾਲਾਂ ਪਾ ਦੇਣ ਸਾਰੀ ਉਸ ਤੇ।
ਹਾਂ ਜੀ, ਆ ਜਾਓ ਆ ਜਾਓ। ਕੀ ਹਾਲ ਹੈ ਜੀ?
ਓ ਯਾਰ, ਜੇ ਕੋਈ ਗੱਲਬਾਤ ਆ ਸਿੱਧੀ।
ਆ ਜਾ, ਦੱਸੋ ਦੱਸੋ ਕੀ ਗੱਲਬਾਤ ਆ।
ਆਓ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਆ ਜਾਓ,
ਗਿਆਰਾਂ ਹੋ ਗਿਆ ਵੀ ਸਾਡੀ ਵੀ ਨਹੀਂ ਭਰਦੇ ਜੀ।
ਆ ਜਾ ਆ ਜਾ ਉਰੇ ਆ ਜਾ, ਕਿਹੜਾ ਆ ਜਾ ਨਾ ਆਏ ਬੋਲਣ ਨੂੰ ਕੋਈ
ਓਏ ਆ ਜਾ ਉਰੇ ਯਾਰ, ਕਿੱਡੀ ਗੱਲ ਲੈ।
ਮੰਗੀ ਜਾਂਦੇ ਹੋ ਯਾਰ।
ਉਹਨੂੰ ਵੀ ਖਾਂਦਾ ਕੋਈ ਇੱਥੇ।
ਉਹ ਮੋਚਰ ਮੋਚਰ ਕੁਛ ਨਹੀਂ ਹੈਗਾ, ਇਹ ਉਹੀ ਗੱਲ ਆਪਾਂ ਕਰਦੇ ਆ।
ਇਹ ਗਿਆਰਾਂ ਹੀ ਆਇਆ ਬਾਈ ਉਹ ਤਾਂ।
ਗਿਆਰਾਂ ਬੋਚਰ ਤੇ ਬਾਈ ਤਿੰਨਾਂ ਕਣਕ ਮੇਰੀ ਲੱਗੀ ਪਈ ਰਹੀ ਇੱਥੇ।
ਆ ਕੇ ਦੱਸ ਇਧਰ।
ਮਤਲਬ ਮੇਰੀ ਕਣਕ ਜਮਾ ਸੁੱਕੀ ਹੋਈ ਜੀ ਜਮਾ, ਫਿਰ ਵੀ ਮੰਡੀ ਚ ਅੱਠ ਦਸ ਹਰਾਂ ਨੂੰ ਕੱਟ ਭਰੀ ਆ, ਉਹ ਵੀ ਆ ਸੱਤ ਹਜ਼ਾਰਾਂ।
ਹਾਂ, ਬਸ ਤੁਸੀਂ ਹੈਰਾਨ ਪਰੇਸ਼ਾਨ ਹੋ ਗਏ। ਸਿੱਧਾ ਗੱਲ ਤਾਂ ਇਹੀ ਹੈ ਵੀ ਸਿੱਧਾ ਉਹਨਾਂ ਉਹ ਪ੍ਰਾਈਵੇਟਾਂ ਨੂੰ ਵੇਚ ਦਿਓ ਯਾਰ, ਰੌਲਾ ਤਾਂ ਉਹੀ ਆ।
ਜਿਹੜਾ ਬੋਚਰ ਨਹੀਂ ਉਹਦਾ ਮੰਨੀ ਦਾ, ਜਿਹੜਾ ਬੋਚਰ ਆ ਉਹਦੀ ਕਿਹੜਾ ਭਰਤੀ ਫਿਰ, ਉਹਦੀ ਮੰਡੀ 'ਚ ਪਈ ਰਹੀ ਆ।
ਇਹ ਮੁੰਡੇ ਦਾ ਹੁਣ ਗਿਆਰਾਂ ਮੌਚਰ ਆਇਆ ਸੀ, ਇਹਦਾ ਤਾਂ ਉਹਦੀ ਭਰਨੀ ਚਾਹੀਦੀ ਤੁਰਤ ਬਾਈ।
ਉਹ ਹੁਣ ਅੱਜ ਭਰੀ ਆ ਹਰਾਂ ਨੂੰ, ਕਹਿੰਦੇ ਕਣਕ ਆ।
ਗਿਆਰਾਂ ਦੇ ਵੀ ਨਹੀਂ ਭਰੀ, ਗਿਆਰਾਂ ਦੇ ਭਰ ਰਹੇ ਆ। ਦੁਬਾਰੇ ਲਾਈ ਗੱਲ ਕਰਦੇ ਨੂੰ ਕਹ ਯਾਰ,
ਮੇਰੀ ਅੱਜ ਭਰੀ, ਹੈਰਾਨ ਹੋ ਕੇ ਭਰੀ ਉਹ ਵੀ।
ਦੁਬਾਰੇ ਲਾਈ ਫੋਨ ਬਾਈ ਇੰਸਪੈਕਟਰ ਨੂੰ ਲਾਈ ਮੁੰਡਾ ਕਿੱਧਰ ਗਿਆ ਮੁੰਡਾ, ਉਹਨੂੰ ਇੰਸਪੈਕਟਰ ਨਾਲ ਗੱਲ ਕਰਾ ਯਾਰ।
ਪੰਜ ਜਮਾਈ ਤੇ ਭਰਨੀ ਭਰਤੀ ਉਹ ਜਿਹੜੀਆਂ ਢੇਰੀਆਂ ਅੱਜ ਆਈਆਂ ਜੀ, ਗਿਆਰਾਂ ਹੀ ਆਈਆਂ ਨੇ ਉਹ ਵੀ।
ਲਾ ਲਾ, ਅੱਠ ਦਿਨਾਂ ਬਾਅਦ ਭਰੀ ਆ ਨਾ। ਹਾਂ, ਹੈਲੋ ਇੰਸਪੈਕਟਰ ਸਾਹਿਬ, ਲੱਖਾ ਬੋਲਦਾ ਸਿਧਾਣਾ ਜੀ। ਅੱਛਾ ਬਾਈ, ਤੁਸੀਂ ਤਾਂ ਕਹਿੰਦੇ ਬਾਰਾਂ ਮੁਹੱਚਰ ਤੇ ਚੱਕ ਲੈਂਦੇ ਆ, ਮੁੰਡਾ ਖੜਾ ਸਾਡੇ ਕੋਲ ਸਬੂਤ ਹੈ, ਕਹਿੰਦਾ ਬਾਈ ਅੱਠ ਦਿਨਾਂ ਬਾਅਦ ਭਰੀ ਆ ਗਿਆਰਾਂ ਤੇ। ਆ ਦੱਸ, ਆ ਲੈ ਬਾਈ,
ਬੋਲ ਬਾਈ।
ਲਾਡੀ ਕਿੱਥੇ ਓਏ?
ਬੋਲੋ ਜੀ।
ਹੈਲੋ, ਹਾਂਜੀ, ਆਪਣੇ ਇਧਰ ਭੁੱਲਰ ਬਾਬੇ ਢੇਰੀ ਸੀਗੀ ਨਾ ਸਿੰਘ ਨਾਮ।
ਇਧਰ ਕੋਲੇ ਆ ਲਾਡੀ, ਕੋਲੇ ਆ ਜਾ, ਕੋਲੇ।
ਪਹਿਲੇ ਦਿਨ ਉਹਦੀ ਬੋਚਰ ਹੁੰਦਾ ਸੀਗਾ ਜੀ ਭਰਨ ਚ। ਮੈਂ ਮੰਨਦਾ ਵੀ ਮੇਰੀ ਸ਼ਨੀਵਾਰ ਨੂੰ ਕਣਕ ਆਪਣੇ ਆ ਗਈ ਸੀਗੀ, ਮੁੜ ਕੇ ਅੱਜ ਕੱਲ ਨੂੰ ਸ਼ਨੀਵਾਰ ਆ ਜੂਗਾ ਵੀ ਕਣਕ ਜਿਹੜਾ ਮੇਰੀ ਵਾਚ ਕਣਕ ਦਾ ਵੋਚਰ ਆਇਆ ਹੀ ਨਹੀਂ ਫਿਰ ਤਾਂ ਮੈਂ ਠੀਕ ਹੈ ਸਹਿਮਤ ਜੇ ਵੋਚਰ ਸਭ ਚੱਲਣਾ ਗਾ।
ਲਾਡੀ ਇੱਧਰ ਆ ਨਾ, ਇੱਧਰ ਆ ਸਾਹਮਣੇ, ਇੱਧਰ ਆ, ਇੱਧਰ ਕੋਲੇ ਆ। ਜਿਹਨੇ ਬੋਲੀ ਲਾਈ ਉਹ ਉਹ ਨਹੀਂ ਬਈ, ਮੇਰੀ ਗਿਆਰਾਂ ਸੌ ਹੈ, ਉਹ ਬਾਰਾਂ ਸੀ। ਹਾਂ, ਹਜੇ ਵੀ ਪਈ ਹੈ ਤਾਂ ਕਣਕ,
ਮੰਨਦੇ ਕੋ
ਮੇਰੀ ਕਣਕ ਦਾ ਚੌਦਾਂ ਪੰਦਰਾਂ ਵੋਚਰ ਹੀ ਨਹੀਂ ਆਇਆ ਜੀ। ਬਾਕੀ ਕਹਿਣ ਨੂੰ ਭਾਈ ਦਸ ਵੀਹ ਕਹਿ ਦੋ, ਮੈਨੂੰ ਕੋਈ ਚੱਕਰ ਨਹੀਂ, ਕਿਤੇ ਨਹੀਂ ਭਰੀ ਗਈ ਤਾਂ ਵੀ ਕੋਈ ਚੱਕਰ ਨਹੀਂ, ਜੇ ਨਾ ਭਰੀ ਗਈ ਤਾਂ ਵੀ ਕੋਈ ਚੱਕਰ ਨਹੀਂ। ਕਿਤੇ ਹੋਰ ਬੈਠਿਆ ਸੀ ਬੈਠਿਆ, ਸਾਨੂੰ ਕੋਈ ਚੱਕਰ ਨਹੀਂਗਾ।
ਹਜੇ ਵੀ ਪਈ ਹੈ ਤਾਂ। ਮੀਟਰ ਹੈਗਾ ਤੇਰੇ ਕੋਲ?
ਬਾਈ ਯਾਰ ਆਪੀ ਜ਼ਿਮੀਦਾਰ ਮਾੜੇ ਨੇ, ਕਿਉਂ ਕੋਈ ਬੋਲਦਾ ਨਹੀਂਗਾ ਹੈ।
ਹਾਂ ਹਾਂ, ਮੀਟਰ ਹੈਗਾ।
ਬਸ ਤੁਹਾਨੂੰ ਠੀਕ ਹੈ, ਥੋੜਾ ਚੱਲੀ ਜਾਂਦਾ ਚੱਲੀ ਜਾਂਦਾ ਵੀ ਆਰਾਮ ਕਰਨਾ ਕਰੀ ਜਾਓ ਬਸ। ਆਖਿਆ ਹੋਇਆ ਕੋਈ ਬੋਲਦਾ ਨਹੀਂ, ਅਗਲਾ ਕਹਿੰਦਾ ਯਾਰ ਵੀ ਚਾਰ ਮਣ ਦਾਣੇ ਆ ਕੋਈ ਚੱਕਰ ਨਹੀਂ ਬਾਈ। ਯਾਰ ਠੀਕ ਆ ਯਾਰ, ਬਈ ਠੀਕ ਆ, ਜਿਵੇਂ ਹੋਈ ਜਾਂਦਾ
ਅਸਲ ਨਾ ਅਸਲ ਬਾਈ ਮੇਰੀ ਗੱਲ ਸੁਣ ਆਪਣਾ ਇੰਸਪੈਕਟਰ, ਅਸਲ ਨੀਤੀ ਤਾਂ ਉਹੀ ਆ ਵੀ ਲੋਕਾਂ ਨੂੰ ਕਰੋ
ਹੈ ਤਾਂ ਧੱਕਾ ਹੀ ਇੱਕ ਤਰ੍ਹਾਂ ਹਰੇਕ ਬੰਦੇ ਨਾਲ ਵੀ ਉਹ ਐ ਬਸ ਚੱਲੀ ਜਾਂਦਾ ਜਿਵੇਂ ਠੀਕ ਆ।
ਇਹਨੇ ਬੋਲੀ ਲਾਈ ਹੈ, ਕੋਲੇ ਆ।
ਖੱਜਲ, ਅੱਕ ਕੇ ਲੋਕ
ਆ ਬੋਲੀ ਵਾਲਾ ਵੀ ਕੋਲੇ ਹੀ ਖੜਾ ਬੰਦਾ। ਹਜੇ ਵੀ ਦੀ ਕਣਕ ਇੱਥੇ ਪਈ ਹੈ ਜੀ, ਆਮਣੇ ਲਾਈ ਹੈ।
ਆ ਖੜਾ ਕੋਲੇ ਖੜਾ ਉਹਦਾ ਮੁੰਡਾ ਕੋਲੇ ਖੜਾ ਨਾ ਮੁਲਾਜ਼ਮ ਰੱਖਿਆ ਸਰਕਾਰੀ।
ਨਹੀਂ, ਗੱਲ ਤਾਂ ਸੁਣੋ ਜੀ, ਹਜੇ ਵੀ ਕਣਕ ਪਈ ਹੈ। ਦੁਬਾਰੇ ਮੌਚਰ ਮੀਟਰ ਪੇ ਦੁਬਾਰੇ ਕੱਢ ਲਓ।
ਹਾਂ,
ਬਾਰਾਂ ਦੋ ਆਈ ਹੈ ਕੱਲ।
ਗਿਆਰਾਂ ਹਾਂ ਹਾਂ ਮੈਂ
ਹਾਂ, ਹਜੇ ਪਈ ਹੈ। ਤੂੰ ਵੀ ਕੋਲੇ ਤੋਂ ਇਸ ਤਰ੍ਹਾਂ ਬਾਪੂ ਕੋਲੇ ਸੀਗਾ ਜੀ।
ਹਾਂ
ਬਾਰਾਂ ਦੋ ਅਸੀਂ ਤੋਲ ਲਿਆ ਜੀ, ਤੋਲਣ ਲੱਗਾ ਸ਼ਾਮ ਨੂੰ ਆ ਗਿਆ ਮੀਂਹ। ਅੱਜ ਤਾਂ ਵੀ ਮੀਂਹ ਹੈਗਾ, ਰਾਤ ਭਰੀ ਦੀ ਤੜਕੇ ਭਰਤੀ। ਆਹ ਗੱਲ ਹੈ।
ਪਰਸੋਂ ਦੀ ਕਣਕ ਦਾ
ਨਹੀਂ ਨਹੀਂ ਅਸਲ
ਪਰਸੋਂ ਦਾ
ਵੋਚਰ ਪਿਆ,
ਅਸਲ ਬਾਈ ਮੇਰੀ ਗੱਲ ਸੁਣ ਲੈ, ਨੀਤੀ ਦਾ ਸਰਕਾਰ ਦੀ ਵੀ
ਇੰਸਪੈਕਟਰ ਹੀ ਨਹੀਂ ਆਇਆ ਨਾ ਬਾਹਰ ਦਾ ਨਾ ਜਦੋਂ ਪਹਿਲਾਂ ਤਾਂ ਪਹਿਲੀ
ਕਣਕ ਦਾ
ਉਹੀ ਆ ਵੀ ਲੋਕਾਂ ਨੂੰ ਖੱਜਲ ਕਰੋ ਯਾਰ, ਆਪੇ ਪ੍ਰਾਈਵੇਟ ਬੰਦਿਆਂ ਨੂੰ ਵੇਚੋ।
ਬੋਲੀ ਤੇਰੀ ਹੋਈ ਹੈ ਮੰਡੀ 'ਚ।
ਪਹਿਲੀ ਬੋਲੀ ਇਹਦੀ ਹੋਈ ਹੈ ਮੰਡੀ 'ਚ।
ਨਹੀਂ, ਇਹ ਤਾਂ ਅੱਕਿਆ ਹੋਇਆ ਬੰਦਾ ਸਿੱਧਾ ਘਰੋਂ ਭਰਦੇ ਆ ਕੇ ਸਿੱਧਾ ਕੋਈ ਮੋਚਰ ਨਹੀਂ, ਭਾਵੇਂ ਵੀਹ ਆ ਭਾਵੇਂ ਬਾਈ ਆ।
ਹਾਂ, ਫਿਰ ਵੀ ਦੋਂਤੀ ਦੀ ਇਹ ਤਾਂ ਹੁਣ ਹੁਣ ਮੋਚਰ
ਕਿਸੇ ਕੋਲੇ ਨਹੀਂ ਹੈਗਾ ਯਾਰ। ਹਰੇਕ ਬੰਦਾ ਕੰਮ ਐ ਵੀ ਕਿਸੇ ਬੰਦੇ ਦੀ ਮਜਬੂਰੀ ਸਮਝੋ। ਮੈਂ ਮੰਨਦਾ ਵੀ ਜੇ ਜਮਾ ਗਾਰਾ ਵੱਢੀ ਹੁੰਦਾ ਬੰਦਾ, ਉਹ ਉਹੀ ਗੱਲ।
ਮੈਂ ਕਣਕ ਹਜੇ ਵੀ ਹਜੇ ਵੀ ਬਾਰਾਂ ਨਹੀਂ ਹਜੇ ਮੰਡੀ
ਵੀ ਬਰਾਬਰ ਜ਼ਿੰਮੇਵਾਰ ਆ ਨਾ।
ਮੈਂ ਤੁਸੀਂ ਚੈੱਕ ਕਰੋ, ਮੈਂ ਚੈੱਕ ਕਰਕੇ ਗਿਆ।
ਤੈਨੂੰ ਗਿਆਰਾਂ ਕੋਈ ਕਹੀ ਜਾਂਦਾ, ਚੈੱਕ ਹੀ ਨਹੀਂ ਕਰੀ, ਫਿਰ ਤੂੰ ਗਿਆਰਾਂ ਕੋਈ ਕਹੀ ਜਾਂਦਾ।
ਇੱਥੇ ਦੱਸਦਾ ਆਪ ਹੀ ਨਾ।
ਇਹ ਕਰਦੇ ਆ ਵੀ ਇਹ ਸਰਕਾਰ ਤਾਂ ਜ਼ਿੰਮੇਵਾਰ ਹੈਗੀ ਆ ਨਾ, ਸਰਕਾਰ
ਇੱਕ ਪਾਸੇ ਕੋਈ ਨਾ ਮੇਰੇ ਗਿਆਰਾਂ, ਇੱਕ ਪਾਸੇ ਕਹਿੰਦਾ ਮੈਂ ਚੈੱਕ ਨਹੀਂ
ਚੈੱਕ ਤਾਂ ਤੁਸੀਂ ਦੱਸਿਆ ਸੀ।
ਅਸੀਂ ਕਹੀ ਨੇ ਬਾਰਾਂ ਛੇ ਆਈ ਹੈ।
ਚੈੱਕ ਤਾਂ ਤੁਸੀਂ ਕਰ ਦੱਸਿਆ।
ਗਿਆਰਾਂ ਨਹੀਂ ਆਇਆ, ਬਾਰਾਂ ਛੇ ਆਇਆ ਸੀ ਪਹਿਲੇ ਦਿਨ ਇਹਦਾ।
ਕੱਲ ਬਾਰਾਂ ਇੱਕ ਆਇਆ।
ਹਾਂ, ਕੱਲ ਬਾਰਾਂ ਇੱਕ ਫੇਰ ਵੀ ਭਰਤੀ।
ਆ ਖੜਾ ਮੁੰਡਾ ਵੀਰੇ, ਦੱਸੀ ਆ ਕਿੰਨਾ ਮੱਛੀ ਵੀ ਮੇਰਾ ਲੱਗਾ
ਕੋਈ। ਇਹ ਤਾਂ ਵਿਚਾਰਾ ਮੁਲਾਜ਼ਮ ਆ ਵਿਚਾਰਾ, ਇਹ ਕੀ
ਜਾਂ ਹੁਣ ਕਹਿੰਦਾ ਮੈਂ ਚੈੱਕ ਨਹੀਂ ਕਰੀ।
ਪਹਿਲੇ ਦਿਨ ਬਾਰਾਂ ਛੇ ਆਈ ਸੀ, ਕੱਲ ਬਾਰਾਂ ਇੱਕ ਆਈ ਆ। ਕੱਲ ਸ਼ਾਮ ਨੂੰ ਕਣੀਆਂ ਆ ਗਈਆਂ, ਅੱਜ ਭਰੀ ਆਈ।
ਕਿਉਂ ਜੀ, ਮੇਰੇ ਦੁਕਾਨ ਤੇ ਆ, ਮੈਂ ਕਿਹਨੂੰ ਆਪ ਬੋਲਾਂ ਕਿ ਮੇਰਾ ਭਾਈ ਜੀ ਮੈਂ ਖਰੀਦੀ ਆ ਕਣਕ ਉਹ ਤੇ ਮੈਂ ਸੱਚੀ ਦਾ ਉਹਨੂੰ ਜ਼ਿਮੀਂਦਾਰ ਦੀ ਸੱਚ ਦਾ ਦੱਸ ਦੇਣਾ। ਉਹ ਮੇਰੀ ਦੁਕਾਨ ਤੇ ਹੋਈ ਆ, ਮੈਂ ਤਾਂ ਦੱਸੂਗਾ ਹੀ, ਉਹ ਕਿ ਦੱਸੂਗਾ, ਮੈਂ ਵੀ ਦੱਸੂਗਾ ਹੀ। ਜਿਹੜੇ ਸੱਚ ਦੱਸਾਂ ਉਹਨੂੰ ਕੋਈ ਬੋਲਣ ਨਹੀਂ ਦਿੰਦਾ ਹੈ।
ਹਾਂ ਹਾਂ ਹਾਂਜੀ
ਯਾਰ ਮੇਰੀ ਦੁਕਾਨ ਤੇ ਮੇਰੇ ਤਾਂ ਪਤਾ ਜੋ ਮੈਨੂੰ ਬਿਲ ਬੋਲ ਵਿੱਚ ਰੱਖਦਾ ਉਹ ਬੋਲੀ ਬੜਾ ਕੋਲੀ ਸੁਣ ਮੋਟਰ ਦਾ ਕੀ ਪਤਾ ਵੀ ਝੂਠ ਮਾਰੀ ਜਾਂਦਾ। ਲੋਕਾਂ ਨੂੰ ਬੋਲੀ ਨਾ, ਤੂੰ ਤਾਂ ਵੀ ਪਿੱਛੇ ਬੋਲ
ਸਿੱਧਾ ਰਹਿਣਾ ਵੇਚੋ। ਠੀਕ ਆ ਵੀਰੇ, ਠੀਕ ਆ। ਲਾ ਯਾਰ, ਨਾ ਖੱਜਲ ਕਰੋ ਬੰਦੇ ਦਾ, ਪਹਿਲੇ ਉੱਤੋਂ ਮੌਸਮ ਖਰਾਬ ਆ, ਆ ਮੰਡੀ ਭਰੀ ਪਈ ਆ, ਬੁਰਾ ਹਾਲ ਆ ਮੰਡੀ।
ਉਹ ਉਹਦੇ ਪਿੰਡ ਚ ਹੋਊਗਾ, ਇਹਦਾ ਮੇਰੇ ਪਿੰਡ ਚ ਹਜੇ ਕਣਕ ਵੀ ਪਈ ਆ। ਹਾਂ, ਇੰਸਪੈਕਟਰ ਦੀ ਗੱਲ ਕਰੋ ਤਾਂ ਮੇਰੇ ਪਿੰਡ ਚ ਹਜੇ ਵੀ ਕਣਕ ਵੀ ਇੱਥੇ ਪਈ ਆ, ਕਿਤੇ ਕੋਈ ਨਹੀਂ ਗੱਲ। ਅਸੀਂ ਤਾਂ ਗੱਲਾਂ ਮੀਟਰਾਂ ਇਹਦੇ ਕੋਈ ਉਹਦੇ ਕੋਲ ਹੈਗਾ ਹੁਣ ਭਰੋ। ਕਿਤੇ ਆਉਂਦੇ ਹੀ ਨਹੀਂ, ਖੜੇ ਆ ਉੱਥੇ, ਕਹਿੰਦੇ ਗਿੱਲੀ ਹੈ। ਅਸੀਂ ਗੱਲਾਂ ਜਿਵੇਂ ਆਪਸ ਕਰਦੇ ਹਾਂ।
ਤੇਰੀ ਕੋਲ।